ਬਹੁਤ ਵੱਡੀ ਖਬਰ ਹੈ, ਜਿਵੇਂ ਕਿ Rajvir Jawanda ਦੀ ਮੌਤ ਨੂੰ ਲੈ ਕੇ ਅਕਸਰ ਬਹੁਤ ਸਾਰੀਆਂ ਖਬਰਾਂ ਆਪਾਂ ਦੇਖ ਚੁੱਕੇ ਹਾਂ। ਯਾਨੀ ਬਹੁਤ ਸਾਰਾ ਸੋਸ਼ਲ ਮੀਡੀਆ ਦੇ ਉੱਤੇ ਜਿਹੜੀਆਂ ਖਬਰਾਂ ਦੇ ਵਿੱਚ ਇਹ ਵੀ ਕਿਹਾ ਗਿਆ ਸੀ ਕਿ ਰਾਜਵੀਰ ਜਵੰਦਾ ਦੀ ਮੌਤ ਪਸ਼ੂਆਂ ਦੇ ਵਿੱਚ ਵੱਜ ਕੇ ਹੋਈ ਹੈ। ਪਰ ਅੱਜ ਤੁਹਾਡੇ ਨਾਲ ਇੱਕ ਖਬਰ ਸਾਂਝੀ ਕਰਨ ਜਾ ਰਹੇ ਹਾਂ, ਜਿਹੜੀ ਕਿ ਬਹੁਤ ਹੀ ਵੱਡੀ ਔਰ ਬੜੀ ਹੀ ਅਹਿਮ ਖਬਰ ਹੈ। ਇਸ ਖਬਰ ਦੇ ਨਾਲ ਪੂਰੇ ਪੰਜਾਬ ਭਰ ਦੇ ਵਿੱਚ ਤਰਥੱਲੀ ਮੱਚ ਜਾਣੀ ਹੈ, ਕਿਉਂਕਿ ਰਾਜਵੀਰ ਜਵੰਦਾ ਦੀ ਮੌਤ ਦੇ ਪਿੱਛੇ ਰਾਜ ਕੀ ਸੀ, ਬਹੁਤ ਵੱਡਾ ਮਾਮਲਾ ਤੁਹਾਡੇ ਨਾਲ ਸਾਂਝਾ ਕਰਾਂਗੇ। ਔਰ ਦੂਜੇ ਪਾਸੇ ਰਾਜਵੀਰ ਜਵੰਦਾ ਨੂੰ ਲੈ ਕੇ ਬਹੁਤ ਸਾਰੀਆਂ ਖਬਰਾਂ ਦੇ ਵਿੱਚ ਕਿਹੜੀਆਂ-ਕਿਹੜੀਆਂ ਗੱਲਾਂ ਸਾਂਝੀਆਂ ਕੀਤੀਆਂ ਗਈਆਂ, ਔਰ ਸਾਡੇ ਵੱਲੋਂ ਵੀ ਇੱਕ ਗੱਲ ਕਹੀ ਗਈ ਸੀ ਕਿ ਭਾਈ ਰਾਜਵੀਰ ਜਵੰਦਾ ਨੂੰ ਜਿਹੜਾ ਸੂਟ ਦਿੱਤਾ ਗਿਆ ਸੀ ਨਾ, ਦਰਅਸਲ ਦੇ ਵਿੱਚ ਉਸੇ ਸੂਟ ਦੇ ਵਿੱਚ ਹੋਣੀ ਬੈਠੀ ਸੀ। ਇਹ ਮਾਮਲਾ ਕੀ ਆ, ਪੂਰਾ ਤੁਹਾਡੇ ਨਾਲ ਅੱਜ ਸਾਂਝਾ ਕਰਾਂਗੇ, ਕਿਉਂਕਿ ਬਹੁਤ ਸਾਰੇ ਚੈਨਲਾਂ ਨੇ ਅਕਸਰ ਆਪਣੀ ਆਪਣੀ ਥਿਉਰੀ ਪੂਰੇ ਪੰਜਾਬ ਦੇ ਸਾਹਮਣੇ ਧਰੀ ਕਿ ਰਾਜਵੀਰ ਜਵੰਦਾ ਦੇ ਪਿੱਛੇ ਕਈ ਚੈਨਲਾਂ ਨੇ ਕਿਹਾ, ਕਹਿੰਦੇ ਜੀ ਉਹਦੇ ਦੋਸਤ ਹੋ ਸਕਦੇ ਨੇ। ਬਹੁਤ ਸਾਰੇ ਲੋਕਾਂ ਦੀ ਇਹ ਪੰਜਾਬ ਦੇ ਵਿੱਚੋਂ ਵੀ ਵੈਸੇ ਥਿਉਰੀ ਸੀ। ਔਰ ਕਈ ਚੈਨਲਾਂ ਤੇ ਤੁਸੀਂ ਇਹ ਵੀ ਵੇਖਿਆ ਕਿ ਰਾਜਵੀਰ ਜਵੰਦਾ ਦੀ ਮੌਤ ਪਸ਼ੂਆਂ ਦੇ ਵਿੱਚ ਵੱਜ ਕੇ ਹੀ ਹੋਈ ਹੈ। ਪਰ ਇਹਦੇ ਪਿੱਛੇ ਇੱਕ ਸੂਟ ਦਾ ਮਾਮਲਾ ਆ ਗਿਆ, ਜਿਹੜਾ ਉਹਦੇ ਸੂਟ ਕਾਲਾ ਲਿਬਾਸ ਕਹਿ ਸਕਦੇ ਹਾਂ ਕਿ ਉਹਦੇ ਪਾਇਆ ਹੋਇਆ ਸੀ। ਉਹਦਾ ਤੁਹਾਨੂੰ ਇੱਕ ਮੈਂ ਵੀਡੀਓ ਵੀ ਸਾਂਝਾ ਕਰਨ ਜਾ ਰਿਹਾ ਕਿ ਰਾਜਵੀਰ ਜਵੰਦਾ ਨੂੰ ਲੈ ਕੇ ਘਰ ਦੇ ਵਿੱਚੋਂ ਕਿਹੜੀਆਂ ਗੱਲਾਂ ਹੋਈਆਂ ਔਰ ਸੋਸ਼ਲ ਮੀਡੀਆ ਦੇ ਉੱਤੇ ਬਹੁਤ ਵੱਡੇ ਵੱਡੇ ਖੁਲਾਸੇ ਅਕਸਰ ਆਪਾਂ ਦੇਖਦੇ ਰਹੇ ਹਾਂ। ਪਰ ਰਾਜਵੀਰ ਜਵੰਦਾ ਦੇ ਸੂਟ ਦੇ ਨਾਲ ਜਿਹੜੀ ਜੁੜੀ ਖਬਰ ਹੈ, ਉਹ ਮੈਂ ਤੁਹਾਡੇ ਨਾਲ ਸਾਂਝੀ ਕਰੂੰਗਾ। ਪਹਿਲੀ ਖਬਰ ਹੈ ਜੀ, ਰਾਜਵੀਰ ਜਵੰਦਾ ਨੂੰ ਲੈ ਕੇ ਕੀ ਕੀ ਪੰਜਾਬ ਦੇ ਅੰਦਰ ਹੋ ਰਿਹਾ ਸੀ, ਇਹ ਦਿਖਾਵਾਂਗੇ। ਉਸ ਤੋਂ ਬਾਅਦ ਰਾਜਵੀਰ ਜਵੰਦਾ ਦੇ ਸੂਟ ਦੇ ਅੰਦਰ ਹੋਣੀ ਕਿਵੇਂ ਬਹਿੰਦੀ ਹੈ, ਉਹ ਤੁਹਾਡੇ ਨਾਲ ਸਾਂਝੀ ਕਰਾਂਗੇ, ਜਿਹੜੀ ਕਿ ਬੜੀ ਹੀ ਅਹਿਮ ਹੈ। ਸੁਣੋ।
ਦੀ ਮੌਤ ਤੋਂ ਬਾਅਦ ਪੂਰਾ ਪੰਜਾਬ ਹਿੱਲ ਗਿਆ ਹੈ। ਲੋਕਾਂ ਦੇ ਮਨ ਵਿੱਚ ਕਈ ਸਵਾਲ ਉੱਠ ਰਹੇ ਹਨ। ਕੋਈ ਇਸ ਨੂੰ ਸਿਰਫ ਹਾਦਸਾ ਮੰਨ ਰਿਹਾ ਹੈ ਤੇ ਕੋਈ ਇਸ ਨੂੰ ਇੱਕ ਸੋਚੀ ਸਮਝੀ ਸਾਜ਼ਿਸ਼ ਕਹਿ ਰਿਹਾ ਹੈ। ਹੁਣ ਰਾਜਵੀਰ ਜਵੰਦੇ ਦੀ ਧਰਮ ਪਤਨੀ ਖੁਦ ਸਾਹਮਣੇ ਆਈ ਹੈ ਤੇ ਉਸਨੇ ਕੁਝ ਅਜਿਹੀਆਂ ਗੱਲਾਂ ਦੱਸੀਆਂ ਨੇ, ਜਿਹੜੀਆਂ ਹਰ ਕਿਸੇ ਨੂੰ ਸੋਚਣ ਤੇ ਮਜਬੂਰ ਕਰ ਰਹੀਆਂ ਹਨ। ਰਾਜਵੀਰ ਜਵੰਦੇ ਦੀ ਘਰਵਾਲੀ ਦੇ ਅਨੁਸਾਰ ਉਸ ਨੂੰ ਪਹਿਲਾਂ ਤੋਂ ਹੀ ਅਹਿਸਾਸ ਸੀ ਕਿ ਰਾਜਵੀਰ ਨਾਲ ਕੁਝ ਗਲਤ ਹੋ ਸਕਦਾ ਹੈ, ਕੁਝ ਅਜਿਹਾ ਹੋ ਸਕਦਾ ਹੈ ਜੋ ਕਿਸੇ ਨੇ ਸੋਚਿਆ ਵੀ ਨਾ ਹੋਵੇ। ਜਿਵੇਂ ਸਾਰੇ ਜਾਣਦੇ ਹੀ ਹੋ, Rajveer Jawanda Punjabi music industry ਦਾ ਚਮਕਦਾ ਤਾਰਾ ਸੀ। ਉਹ ਸਿਰਫ ਇੱਕ ਗਾਇਕ ਨਹੀਂ ਸੀ, ਸਗੋਂ ਪੰਜਾਬੀਅਤ ਦਾ ਪ੍ਰਤੀਕ ਸੀ। ਉਸ ਦਾ ਹਰ ਗੀਤ ਲੋਕਾਂ ਦੇ ਦਿਲ ਵਿੱਚ ਉਤਰਿਆ ਹੋਇਆ ਸੀ। ਬਜ਼ੁਰਗ ਤੋਂ ਲੈ ਕੇ ਨੌਜਵਾਨ ਤੱਕ ਉਸ ਦੇ ਸੁਰਾਂ ਤੇ ਝੂਮਦੇ ਸਨ।
ਤਾਂ ਸੁਣ ਲਿਓ ਪੰਜਾਬ ਵਾਲਿਓ, ਕਈ ਥਿਉਰੀਆਂ ਉਹਨਾਂ ਦੇ ਘਰ ਦੇ ਨਾਲ ਜੋੜੀਆਂ ਜਾ ਰਹੀਆਂ ਨੇ, ਪਰ ਕੀ ਵਾਕਈ ਰਾਜਵੀਰ ਜਵੰਦਾ ਨੂੰ ਜਾਂ ਉਹਦੀ ਪਤਨੀ ਨੂੰ ਇਹ ਅਹਿਸਾਸ ਸੀ ਕਿ ਮੇਰੀ ਮੌਤ ਹੋ ਜਾਣੀ ਹੈ, ਜਾਂ ਉਹਨਾਂ ਦੇ ਘਰਦਿਆਂ ਨੂੰ ਵੀ ਸੀ? ਪਰ ਇਹਦੇ ਵਿੱਚ ਇੱਕ ਬਹੁਤ ਵੱਡਾ ਮਾਮਲਾ ਕਾਲੇ ਲਿਬਾਸ ਦੇ ਨਾਲ ਜੁੜ ਗਿਆ, ਜਿਹੜਾ ਕਿ ਰਾਜਵੀਰ ਜਵੰਦਾ ਦੇ ਉਸ ਵਕਤ ਸੂਟ ਪਾਇਆ ਸੀ।
ਕਹਿੰਦੇ ਜੀ 1 ਲੱਖ ਰੁਪਏ ਤੱਕ ਦਾ ਤਾਂ ਉਹਦੇ ਸੂਟ ਔਰ ਹੈਲਮਟ ਪਾਇਆ ਹੋਇਆ ਸੀ, ਔਰ ਦੂਜੇ ਪਾਸੇ ਕਈ ਲੱਖ ਰੁਪਏ ਤੱਕ ਦਾ, ਯਾਨੀ 25 ਲੱਖ ਤੱਕ ਦਾ ਕਹਿੰਦੇ ਜੀ ਉਹਨੇ ਮੋਟਰਸਾਈਕਲ ਖਰੀਦਿਆ ਸੀ। ਪਰ ਰਾਜਵੀਰ ਜਵੰਦਾ ਦੀ ਮੌਤ ਕਿਉਂ ਹੋਈ ਹੈ, ਇਹ ਤੁਹਾਡੇ ਨਾਲ ਜਿਹੜੇ ਤੱਥ ਨੇ ਉਹ ਤੁਹਾਡੇ ਨਾਲ ਸਾਂਝੇ ਕਰਾਂਗੇ। ਇਹਨਾਂ ਉੱਤੇ ਤੁਹਾਡਾ ਕੀ ਕਹਿਣਾ ਹੈ, ਉਹ ਤੁਸੀਂ ਕਮੈਂਟ ਜ਼ਰੂਰ ਕਰਿਓ, ਕਿਉਂਕਿ ਬੜੀ ਤਕੜੀ ਸ਼ਖਸੀਅਤ ਪੰਜਾਬ ਦੀ ਸਾਡੇ ਵਿੱਚੋਂ ਚਲੀ ਗਈ ਹੈ। ਇਹਦੀ ਇੱਕ ਖਬਰ ਅੱਜ ਤੁਹਾਡੇ ਨਾਲ ਮੈਂ ਇਸ ਕਰਕੇ ਸਾਂਝੀ ਕਰ ਰਿਹਾ, ਕਿਉਂਕਿ ਬਹੁਤ ਸਾਰੀਆਂ ਥਿਉਰੀਆਂ ਪੰਜਾਬ ਦੇ ਵਿੱਚੋਂ ਤੁਸੀਂ ਪੜ੍ਹੀਆਂ ਤੇ ਵੇਖੀਆਂ ਵੀ ਨੇ, ਪਰ ਜਿਹੜਾ ਰਾਜਵੀਰ ਜਵੰਦਾ ਦੇ ਸੂਟ ਪਾਇਆ ਸੀ ਨਾ, ਉਸੇ ਕਾਲੇ ਲਿਬਾਸ ਦੇ ਵਿੱਚ ਉਹਦੇ ਨਾਲ ਹੋਣੀ ਬੈਠੀ ਸੀ। ਤਾਂ ਤੁਸੀਂ ਵੀ ਸੋਚਦੇ ਹੋਵੋਗੇ ਕਿ ਹੋਣੀ ਕਾਲੇ ਲਿਬਾਸ ਦੇ ਵਿੱਚ ਕਿਵੇਂ ਬਹਿ ਗਈ ਹੈ। ਦਰਅਸਲ ਦੇ ਵਿੱਚ ਜਿਹੜਾ ਉਹ ਕਾਲਾ ਸੂਟ ਪਾਇਆ ਸੀ ਨਾ ਰਾਜਵੀਰ ਜਵੰਦਾ ਦੇ, ਉਹ ਕਿਸ ਨਾਮ ਤੇ ਪਾਇਆ ਸੀ? ਉਹ ਇਸੇ ਨਾਮ ਤੇ ਪਾਇਆ ਸੀ ਕਿ ਤੇਰੀ ਰੀੜ੍ਹ ਦੀ ਹੱਡੀ ਪੂਰੇ ਸਰੀਰ ਨੂੰ ਪ੍ਰੋਟੈਕਸ਼ਨ ਦੇਊਗਾ, ਪ੍ਰੋਟੈਕਟ ਕਰੂਗਾ। ਪਰ ਉਹ ਸੂਟ ਦੇ ਅੰਦਰ ਬਹੁਤ ਵੱਡੇ ਪੱਧਰ ਦੇ ਉੱਤੇ, ਇਹ ਗੱਲ ਮੈਂ ਪਹਿਲਾਂ ਵੀ ਚਿਤਾਰੀ ਹੈ ਤੇ ਹੁਣ ਤੁਹਾਡੇ ਸਾਹਮਣੇ ਧਰਨ ਜਾ ਰਿਹਾ, ਉਸੇ ਕਾਲੇ ਲਿਬਾਸ ਦੇ ਅੰਦਰ ਦਰਅਸਲ ਦੇ ਵਿੱਚ ਹੋਣੀ ਬਿਠਾਈ ਗਈ ਸੀ। ਕਿਹਨੇ ਬਿਠਾਈ ਸੀ? ਜਦੋਂ ਰਾਜਵੀਰ ਜਵੰਦਾ ਬਾਈਕ ਖਰੀਦਦਾ 25 ਲੱਖ ਤੱਕ ਦੀ ਜਾਂ 22 ਲੱਖ ਦੀ, ਕਈ ਚੈਨਲਾਂ ਤੇ ਦੱਸਿਆ ਗਿਆ, ਉਹਦੇ ਨਾਲ ਹੀ 1 ਲੱਖ ਰੁਪਏ ਦਾ ਸੂਟ ਖਰੀਦਿਆ ਜਾਂਦਾ ਹੈ, ਜਿਹੜਾ ਕਿ ਆਪਣੇ ਸਰੀਰ ਨੂੰ ਪ੍ਰੋਟੈਕਸ਼ਨ ਦੇਣ ਦੇ ਲਈ, ਯਾਨੀ ਸੇਫਟੀ ਦੇ ਲਈ ਇੱਕ ਹੈਲਮਟ ਵੀ ਖਰੀਦਿਆ ਜਾਂਦਾ ਹੈ ਉਸੇ ਸੂਟ ਦੇ ਨਾਲ। ਤੇ ਹੁਣ ਮੈਂ ਤੁਹਾਡੇ ਸਾਹਮਣੇ ਇੱਕ ਸਵਾਲ ਧਰਨ ਜਾ ਰਿਹਾ, ਜਿਹੜਾ ਕਿ ਬੜਾ ਹੀ ਅਹਿਮ ਹੈ, ਤੁਹਾਨੂੰ ਵੀ ਇਸ ਗੱਲ ਦੇ ਉੱਤੇ ਸੋਚਣ ਤੇ ਮਜਬੂਰ ਕਰ ਦੂਗਾ, ਅਚੰਭੇ ਦੇ ਵਿੱਚ ਪਾ ਦੂਗਾ ਕਿ ਰਾਜਵੀਰ ਜਵੰਦਾ ਦੇ ਦੇਖੋ ਸਿਰ ਤੇ ਸੱਟ ਲੱਗੀ, ਹੈਲਮਟ ਕਈ ਹਜ਼ਾਰਾਂ ਦਾ ਪਾਇਆ ਸੀ, ਔਰ ਦੂਜੇ ਪਾਸੇ ਉਹਦੀ ਰੀੜ੍ਹ ਦੀ ਹੱਡੀ ਤਿੰਨ ਜਗ੍ਹਾ ਤੋਂ ਟੁੱਟਦੀ ਹੈ, ਜਿਹੜਾ ਕਿ ਉਹਦੀ ਰੀੜ੍ਹ ਦੀ ਹੱਡੀ ਨੂੰ ਬਚਾਉਣ ਵਾਸਤੇ 1 ਲੱਖ ਰੁਪਏ ਤੱਕ ਦਾ ਸੂਟ ਰਾਜਵੀਰ ਜਵੰਦਾ ਦੇ ਪਾਇਆ ਸੀ। ਤਾਂ ਫੇਰ ਵੀ ਰਾਜਵੀਰ ਜਵੰਦਾ ਦੀ ਮੌਤ ਉਸੇ ਸੂਟ ਦੇ ਕਾਰਨ ਕਿਵੇਂ ਹੋ ਜਾਂਦੀ ਹੈ? ਯਾਨੀ ਰਾਜਵੀਰ ਜਵੰਦਾ ਨੂੰ ਕਹਿੰਦੇ ਜੀ ਪਸ਼ੂਆਂ ਦੇ ਵਿੱਚ ਵੱਜ ਕੇ ਐਕਸੀਡੈਂਟ ਹੋਇਆ, ਇਸ ਕਰਕੇ ਮੌਤ ਹੋਈ ਹੈ। ਮੰਨ ਲਿਆ ਕਿ ਪਸ਼ੂਆਂ ਦੇ ਵਿੱਚ ਵੱਜ ਗਿਆ, ਚਾਹੇ ਗੱਡੀ ਦੇ ਵਿੱਚ ਵੱਜ ਗਈ ਉਹਦੀ ਬਾਈਕ, ਪਰ ਜਿਹੜਾ ਰਾਜਵੀਰ ਜਵੰਦਾ ਦੇ ਸੇਫਟੀ ਦੇ ਲਈ ਇੱਕ ਬਹੁਤ ਵਧੀਆ ਸੂਟ ਪਾਇਆ ਸੀ, ਉਹਦੇ ਪਾਉਣ ਦੇ ਬਾਵਜੂਦ ਵੀ ਰਾਜਵੀਰ ਜਵੰਦਾ ਦੀ ਰੀੜ੍ਹ ਦੀ ਹੱਡੀ ਤਿੰਨ ਜਗ੍ਹਾ ਤੋਂ ਟੁੱਟਦੀ ਹੈ, ਔਰ ਰਾਜਵੀਰ ਜਵੰਦਾ ਦੇ ਸਿਰ ਦੇ ਉੱਤੇ ਹੀ ਨਹੀਂ ਬਲਕਿ ਉਹਦੇ ਦਿਮਾਗ ਤੱਕ ਉਹਦੇ ਸੱਟ ਚਲੀ ਜਾਂਦੀ ਹੈ। ਇਹ ਬਹੁਤ ਵੱਡੇ ਸਵਾਲ ਮੈਂ ਪਹਿਲਾਂ ਵੀ ਕਈ ਵਾਰ ਸਾਡੇ ਪੰਜਾਬ ਦੀ ਪੁਲਿਸ, ਸਾਡੇ ਪੰਜਾਬ ਦੀ ਸਰਕਾਰ ਦੇ ਸਾਹਮਣੇ ਧਰੇ ਕਿ ਐਡੀ ਵੱਡੀ ਸ਼ਖਸੀਅਤ ਸਾਡੇ ਵਿੱਚੋਂ ਜਾਂਦੀ ਹੈ, ਕੀ ਉਹਦੇ ਉੱਤੇ ਇਨਵੈਸਟੀਗੇਸ਼ਨ ਨਹੀਂ ਹੋ ਸਕਦਾ? ਪੰਜਾਬ ਦੀ ਸਰਕਾਰ ਨੇ ਜਾਂ ਪੰਜਾਬ ਦੇ ਪ੍ਰਸ਼ਾਸਨ ਨੇ, ਅਸੀਂ ਨਹੀਂ ਕਹਿੰਦੇ ਕਿ ਉਹਦੇ ਨਾਲ ਕੋਈ ਬੇਈਮਾਨਾ ਕੀਤਾ, ਪਰ ਪੰਜਾਬ ਦੇ ਮੁੱਖ ਮੰਤਰੀ ਵੀ ਵੈਸੇ ਉਸ ਵਕਤ ਉਹਨਾਂ ਦੇ ਕਨੈਕਸ਼ਨ ਦੇ ਵਿੱਚ ਸੀ, ਜਦੋਂ ਕਿ Rajvir Jawanda ਹਸਪੀਟਲ ਦੇ ਵਿੱਚ ਦਾਖਲ ਸੀ ਪੋਲੋ ਦੇ ਵਿੱਚ। ਤਾਂ ਕੀ ਹੁਣ ਸਰਕਾਰ ਨੂੰ ਨਹੀਂ ਚਾਹੀਦਾ ਸੀ ਕਿ ਸਾਡਾ ਇੱਕ ਮਹਾਨ ਹੀਰਾ ਚਲਿਆ ਗਿਆ, ਉਹਦੇ ਉੱਤੇ ਇਨਵੈਸਟੀਗੇਸ਼ਨ ਕਰਨਾ ਬਣਦਾ ਸੀ, ਵੱਡੇ ਪੱਧਰ ਤੇ ਕਰਾਉਣਾ ਸੀ, ਹਰ ਇੱਕ ਮਹਿਕਮੇ ਨੂੰ ਉਹਦੀ ਜਾਂਚ ਸੌਂਪਣੀ ਚਾਹੀਦੀ ਸੀ। ਇਸ ਕਰਕੇ ਅਸੀਂ ਇਹ ਗੱਲ ਤੁਹਾਡੇ ਸਾਹਮਣੇ ਫੇਰ ਧਰੀ ਹੈ ਕਿ Rajvir Jawanda ਦੀ ਮੌਤ ਦੇ ਪਿੱਛੇ ਉਹਦੇ ਸੂਟ ਦਾ ਕਾਰਨ ਜ਼ਰੂਰ ਹੈ, ਕਿਉਂਕਿ ਸੂਟ 1 ਲੱਖ ਦਾ ਦੱਸਿਆ ਜਾ ਰਿਹਾ ਤੇ ਉਹਦਾ ਜੀ ਰੀੜ੍ਹ ਦੀ ਹੱਡੀ ਨੂੰ ਬੜੀ ਪ੍ਰੋਟੈਕਸ਼ਨ ਦਿੰਦਾ, ਕਹਿੰਦੇ ਸੇਫਟੀ ਰੱਖਦਾ, ਪਰ ਰੀੜ੍ਹ ਦੀ ਹੱਡੀ ਤਾਂ ਤਿੰਨ ਜਗ੍ਹਾ ਤੋਂ ਟੁੱਟੀ ਸੀ। ਔਰ ਦੂਜੇ ਪਾਸੇ ਜਿਹੜਾ ਹੈਲਮਟ ਹੈ, ਇੱਕ ਆਮ ਜਿਹਾ ਹੈਲਮਟ ਵੀ, 500 ਤੱਕ ਦਾ ਹੈਲਮਟ ਵੀ ਬੰਦੇ ਦੇ ਸਿਰ ਤੇ ਸੱਟ ਨਹੀਂ ਲੱਗਣ ਦਿੰਦਾ, ਪਰ ਜਿਹੜਾ Rajvir Jawanda ਦੇ ਹੈਲਮਟ ਪਾਇਆ ਸੀ ਉਹ ਕਈ ਹਜ਼ਾਰਾਂ ਦਾ ਦੱਸਿਆ ਜਾ ਰਿਹਾ। ਉਹਦੇ ਕਰਕੇ ਸਿਰ ਤੇ ਤਾਂ ਛੱਡੋ, ਦਿਮਾਗ ਤੱਕ ਸੱਟ ਚਲੀ ਜਾਂਦੀ ਹੈ। ਇਹ ਵੀ ਇੱਕ ਬਹੁਤ ਵੱਡਾ ਸਵਾਲ ਹੈ। ਇਸ ਗੱਲਾਂ ਦੇ ਉੱਤੇ ਤੁਹਾਡਾ ਕੀ ਕਹਿਣਾ, ਕਮੈਂਟ ਜ਼ਰੂਰ ਕਰਨੇ ਆ। ਤਾਂ ਜਿੰਨੇ ਵੀ ਭੈਣ ਭਰਾ ਨਵੇਂ ਚੈਨਲ ਤੇ, ਸਬਸਕ੍ਰਾਈਬ ਜ਼ਰੂਰ ਕਰ ਲਿਓ ਤਾਂ ਕਿ ਆਉਣ ਵਾਲਾ ਨੋਟੀਫਿਕੇਸ਼ਨ ਤੁਹਾਡੇ ਤੱਕ ਪਹੁੰਚੇ। ਬੈਲ ਦੀ ਘੰਟੀ ਨੂੰ ਆਲ ਤੇ ਜ਼ਰੂਰ ਕਰ ਲੈਣਾ ਜੀ। ਧੰਨਵਾਦ।